ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਉਣ ਦਾ ਐਲਾਨ ਕੀਤਾ ਗਿਆ, ਤਾਂ ਉਹਨਾਂ ਨੇ ਇਸ ਦੀ ਤਰੀਕ ਆ ਜਿਹੜੀ ਉਹ ਵੀ ਤੈਅ ਕਰ ਦਿੱਤੀ ਹੈ।
ਅੱਗੇ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ। ਮੇਰਾ ਖਿਆਲ ਲੋਕ ਸਭਾ ਤੋਂ ਚੋਣਾਂ ਇਸ ਸਰਕਾਰ ਦੀ ਇਹ ਕਿਸ਼ਤ ਆਖਰੀ ਕਿਸ਼ਤ ਹੈ। ਅਗਲੀ ਕਿਸ਼ਤ ਫਰਵਰੀ ਤੋਂ ਬਾਅਦ ਮਾਰਚ, ਅਪ੍ਰੈਲ, ਮਈ, ਜੂਨ ਦੇ ਮਹੀਨੇ ਵਿੱਚ ਜਾਂ ਮਈ ਤੋਂ ਬਾਅਦ ਆਵੇਗੀ। ਉਦੋਂ ਤੱਕ ਨਵੀਂ ਸਰਕਾਰ ਹੋਂਦ ਵਿੱਚ ਆ ਚੁੱਕੀ ਹੋਵੇਗੀ।
ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇੱਕ ਜਵਾਬ ਦਿੱਤਾ ਗਿਆ। ਉਹਨਾਂ ਨੇ ਉਹਨਾਂ ਤੇ ਤੰਜ ਕੱਸਿਆ ਸੀ।
ਉਹ ਕਹਿੰਦੇ ਨਵਜੋਤ ਸਿੰਘ ਸਿੱਧੂ ਤਾਂ ਨਾ ਵਿਆਹ ਸ਼ਾਦੀ ਵਿੱਚ ਆਉਣ ਵਾਲੇ ਸੂਟਾਂ ਵਰਗਾ ਹੈ। ਬੰਦਾ ਸੂਟ ਸੱਸ ਨੂੰ ਲਿਆਇਆ, ਇਹ ਨਹੀਂ ਪਤਾ ਸੱਸ ਗਾਹਾਂ ਕਿਸੇ ਹੋਰ ਨੂੰ ਧੱਕ ਦੇਵੇ। ਉਹ ਕਹੇ ਉਹ ਚੰਡੀਗੜ੍ਹ ਵਿੱਚ ਜਦੋਂ ਅੱਜ ਮਿਸ਼ਨ ਰੁਜ਼ਗਾਰ ਤਹਿਤ ਕੁਝ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਦੇ ਰਹੇ ਸਨ, ਇਹ ਗੱਲ ਉਦੋਂ ਦੀ ਹੈ ਔਰ ਸਾਰਿਆਂ ਨੂੰ ਪਤਾ ਕਿ ਮੁੱਖ ਮੰਤਰੀ ਸਾਹਿਬ ਦੇ ਨਿਯੁਕਤੀ ਪੱਤਰਾਂ ਉੱਤੇ ਵੀ ਉਹਨਾਂ ਦੀ ਆਪਦੀ ਤਸਵੀਰ ਹੈ। ਉਹ ਕਿਸੇ ਜਗ੍ਹਾ ਤੇ ਛੱਡਦੇ ਹੀ ਨਹੀਂ ਕਿ ਤਸਵੀਰ ਨਾ ਹੋਵੇ।
ਲਹਿੰਦੇ ਪੰਜਾਬ ਦੀ ਪਹਿਲੀ ਮਹਿਲਾ ਜਿਹੜੀ ਆ ਉਹ ਮੁੱਖ ਮੰਤਰੀ ਬਣੀ ਆ, ਜਿਸ ਨੇ ਇੱਕ ਵੱਡਾ ਇਤਿਹਾਸ ਆ ਜਿਹੜਾ ਉਹ ਰਚਿਆ।
ਪਾਕਿਸਤਾਨ ਮੁਸਲਿਮ ਲੀਗ ਨਵਾਜ਼ ਸ਼ਰੀਫ ਦੀ ਸੁਪੁੱਤਰੀ ਹੈ, ਪਹਿਲੀ ਔਰਤ ਮੁੱਖ ਮੰਤਰੀ ਬਣ ਕੇ ਇਤਿਹਾਸ ਰਚਿਆ। ਚੋਣਾਂ ਵਿੱਚ ਦੋ ਸੌ ਵੀਹ ਵੋਟਾਂ ਪ੍ਰਾਪਤ ਹੋਈਆਂ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਈ ਜ਼ਿਲ੍ਹਿਆਂ ਦੇ ਚੇਅਰਮੈਨ ਅਤੇ ਜਿਹੜੇ ਮੈਂਬਰ ਨੇ ਉਹਨਾਂ ਦੀ ਨਿਯੁਕਤੀ ਕੀਤੀ ਗਈ ਆ। ਲਗਭਗ ਸੌ ਜਿਹੜੇ ਇਹ ਉਹਨਾਂ ਦੇ ਆਗੂ ਸੀਗੇ, ਉਹਨਾਂ ਨੂੰ ਜਿਹੜਾ ਇਹ ਸੌ ਜ਼ਿੰਮੇਵਾਰੀਆਂ ਉਹ ਸੌਂਪੀਆਂ ਗਈਆਂ
ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਵਿੱਚ ਅਫਰਾ ਤਫਰੀ ਦਾ ਮਾਹੌਲ ਸੀ ਕਿ ਸੌ ਦੋ ਸਾਲ ਲਗਭਗ ਪੂਰੇ ਹੋ ਚੁੱਕੇ ਆ, ਦਿਨ ਤਾਂ ਪੰਦਰਾਂ ਸੋਲਾਂ ਹੀ ਘਟਦੇ ਆ
ਜੀ।
ਤੇ ਵਰਕਰ ਉਵੇਂ ਜਿਵੇਂ ਤੁਰੇ ਫਿਰਦੇ ਆ, ਨਾ ਕਾਡਰ ਹੈ। ਤੇ ਹੁਣ ਇਹਨਾਂ ਨੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਇਹਨਾਂ ਵਰਕਰਾਂ ਨੂੰ ਇੱਕ ਕੁਰਸੀ ਦੀ ਛੋਟੀ ਮੋਟੀ ਬੁਰਕੀ ਪਾਈ ਹੈ।
ਬੀਜੇਪੀ ਦਾ ਇੱਕ ਸਮਾਗਮ ਸੀ ਏਮਜ਼ ਹਸਪਤਾਲ ਦਾ, ਜਿਹੜਾ ਉਹ ਉਦਘਾਟਨ ਇੱਕ ਵਿੰਗ ਦਾ ਉਹ ਕੀਤਾ ਗਿਆ ਸੀ, ਜਿਸ ਨੂੰ ਸੰਬੋਧਨ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੀਤਾ। ਤਾਂ ਉੱਥੇ ਹੀ ਸਾਬਕਾ ਜਿਹੜੀ ਕੇਂਦਰੀ ਮੰਤਰੀ ਸੀਗੇ ਬੀਬੀ ਹਰਸਿਮਰਤ ਕੌਰ ਬਾਦਲ ਉੱਥੇ ਪਹੁੰਚੇ, ਤਾਂ ਉਹਨਾਂ ਨੇ ਕਿਸਾਨਾਂ ਦਾ ਮੁੱਦਾ ਚੁੱਕਿਆ, ਜਿਨ੍ਹਾਂ ਦਾ ਬੀਜੇਪੀ ਆਗੂਆਂ ਦੇ ਵੱਲੋਂ ਉੱਥੇ ਵਿਰੋਧ ਕੀਤਾ ਗਿਆ। ਤਾਂ ਬਿਕਰਮ ਮਜੀਠੀਆ ਅੱਜ ਉਹਨਾਂ ਦੇ ਹੱਕ ਦੇ ਵਿੱਚ ਬੋਲੇ।
मैं आप सबसे हाथ बांध के एक अपील करना चाहती हूँ कि हमारे पंजाब के मेहनती लोगों ने बहुत बड़ी कुर्बानियां दी हैं देश के लिए और आज भी अपने पानी को, हमारा वाटर टेबल हर नीचे जाई जा रहा है, तरह तरह की बीमारियां का सामना करके आज भी देश के पेट भरने के लिए सबसे बड़ा योगदान हमारे मेहनती किसान देते हैं।
कुछ समय पहले, दो साल ढाई साल पहले हमारे छह सौ किसानों ने अपनी जान शहीद कर दी कुछ मांगे रख के, और आज भी एक बार फिर किसानों को सड़कों पे उतरना पड़ा है। पांच जानें जा चुकी हैं। पंजाब का बहुत बड़ा किसानों का नुकसान, मजदूरों का नुकसान, एक इकोनॉमिक ब्लॉकेड जो हो रहा है उससे पंजाब की इकोनॉमी का भी नुकसान हो रहा है। आप सबसे मैं बेनती करती हूं कि ये किसानों का, मजदूरों का ये मसला, पंजाब का मसला, आप जरूर इंटरवीन करके गवर्नर साहब आप इसको हल जरूर करिए,
ਹਰਸਿਮਰਤ ਕੌਰ ਬਾਦਲ ਜੀ ਨੇ ਉੱਥੇ ਕਿਸਾਨਾਂ ਦੇ ਹੱਕ ਦੀ ਗੱਲ ਕੀਤੀ। ਉਹਨਾਂ ਨੇ ਇਹ ਮੁੱਦਾ ਉਠਾਇਆ ਕਿ ਜੋ ਹਰਿਆਣੇ ਦੀ ਸਰਕਾਰ ਬਾਰਡਰ ਤੇ ਕਿਸਾਨਾਂ ਨੂੰ ਰੋਕ ਰਹੀ ਹੈ, ਦਿੱਲੀ ਜਾਣ ਤੋਂ ਰੋਕ ਰਹੀ ਹੈ ਤੇ ਜੋ ਤਸ਼ੱਦਦ ਕਰ ਰਹੀ ਹੈ, ਜਿਹਦੇ ਨਾਲ ਸ਼ੁਭਕਰਨ ਤੇ ਹੋਰ ਕਈਆਂ ਦੀ ਡੈਥ ਹੋ ਗਈ ਹੈ, ਉਸ ਮੁੱਦੇ ਨੂੰ ਵੀ ਉੱਥੇ ਉਹਨਾਂ ਨੇ ਉਜਾਗਰ ਕੀਤਾ।
क्योंकि जब एक घर का चिराग बुझता है उस घर पे क्या बीतती है, ये मेरे कॉन्स्टिट्यूंसी में बहुतों के साथ हुआ है। दो दिन पहले एक बाईस साल का लड़का, जिस तरीके से हमारे पंजाबियों को ऐसा एक पाकिस्तान के बॉर्डर में जो देखने को मिलता है, पंजाब और हरियाणा के बॉर्डर में देखने को मिल रहा है।
ਇਹ ਆਗੂ ਭੁੱਲ ਜਾਂਦੇ ਆ ਜਿਹੜੇ ਅੱਜ ਬਹੁਤ ਹਿਤੈਸ਼ੀ ਬਣੇ ਫਿਰਦੇ ਆ ਕਿਸਾਨਾਂ ਦੇ। ਇਹਨਾਂ ਨੂੰ ਜੇਕਰ ਕੋਈ ਪੁੱਛੇ ਕਿ ਤੁਸੀਂ ਤਾਂ ਨਰਿੰਦਰ ਮੋਦੀ ਸਾਹਿਬ ਵੱਲੋਂ ਬਣਾਏ ਤਿੰਨ ਖੇਤੀ ਕਾਨੂੰਨਾਂ ਦੀ ਇਸ ਹੱਦ ਤੱਕ ਵਕਾਲਤ ਕੀਤੀ ਕਿ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਵੀ ਕਹਾਤਾ।
ਸਿੱਟ ਨੇ ਪੰਜਵਾਂ ਜਿਹੜਾ ਸਪਲੀਮੈਂਟਰੀ ਚਲਾਨ ਸੀਗਾ ਉਹ ਪੇਸ਼ ਕੀਤਾ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਕਿ ਚੌਥੇ ਤੋਂ ਵੱਧ ਜਿਹੜਾ ਖਤਰਨਾਕ ਆ ਉਹ ਸਾਬਤ ਹੋ ਸਕਦਾ ਹੈ।
ਦੋ ਸੌ ਗਿਆਰਾਂ ਪੰਨਿਆਂ ਦਾ ਵਿਸ਼ੇਸ਼ ਜਾਂਚ ਟੀਮ ਨੇ ਉਹ ਫਰੀਦਕੋਟ ਦੀ ਅਦਾਲਤ ਵਿੱਚ ਦਾਖਲ ਕਰਤਾ, ਜਿਹਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਤੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ, ਸਾਬਕਾ ਡੀਜੀਪੀ ਸੁਮੇਧ ਸਿੰਘ ਸੈਣੀ ਸਮੇਤ ਕਈਆਂ ਨੂੰ ਮੁੱਖ ਤੌਰ ਤੇ ਮੁਜਰਮ ਬਣਾਇਆ ਹੈ।
Ik Meri vi Suno ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਵੀਰ ਸਿੰਘ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੱਖੋ ਵੱਖਰੇ ਮੁੱਦਿਆਂ ਤੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਸਾਡੇ ਨਾਲ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਜੀ ਢਿੱਲੋਂ। ਆ ਉਹਨਾਂ ਦਾ ਸਵਾਗਤ ਕਰੀਏ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਭੰਗੂ ਸਾਹਿਬ।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਉਣ ਦਾ ਐਲਾਨ ਕੀਤਾ ਗਿਆ, ਤਾਂ ਉਹਨਾਂ ਨੇ ਇਸ ਦੀ ਤਰੀਕ ਆ ਜਿਹੜੀ ਉਹ ਵੀ ਤੈਅ ਕਰ ਦਿੱਤੀ ਹੈ ਜੀ।
ਭੰਗੂ ਸਾਹਿਬ, ਲੰਬੇ ਸਮੇਂ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਚਾਰ ਮਹੀਨਿਆਂ ਪਿੱਛੋਂ ਕਿਸਾਨਾਂ ਦੇ ਖਾਤਿਆਂ ਵਿੱਚ ਦੋ ਹਜ਼ਾਰ ਰੁਪਏ ਦੀ ਰਾਸ਼ੀ ਪਾਈ ਜਾਂਦੀ ਹੈ। ਕੁੱਲ ਸਾਲ ਦੇ ਵਿੱਚ ਛੇ ਹਜ਼ਾਰ ਦੀ ਰਾਸ਼ੀ ਤਿੰਨ ਕਿਸ਼ਤਾਂ ਦੇ ਵਿੱਚ। ਪੰਦਰਾਂ ਕਿਸ਼ਤਾਂ ਇਹਦੀਆਂ ਹੁਣ ਤੱਕ ਜਾਰੀ ਹੋ ਚੁੱਕੀਆਂ ਨੇ। ਸੋਲ੍ਹਵੀਂ ਕਿਸ਼ਤ ਅਠਾਈ ਫਰਵਰੀ ਭਾਵ ਪਰਸੋਂ ਨੂੰ ਪ੍ਰਧਾਨ ਮੰਤਰੀ ਸਨਮਾਨ ਨਿਧੀ ਯੋਜਨਾ ਲਗਭਗ ਜਾਰੀ ਕੀਤੀ ਜਾਊਗੀ। ਅੱਠ ਕਰੋੜ ਤੋਂ ਵੱਧ ਕਿਸਾਨਾਂ ਦੇ ਖਾਤੇ ਕਿਸਾਨਾਂ ਦੇ ਖਾਤਿਆਂ ਵਿੱਚ ਤਬਦੀਲ ਕੀਤੀ ਜਾਵੇਗੀ। ਅਠਾਰਾਂ ਹਜ਼ਾਰ ਕਰੋੜ ਤੋਂ ਵੱਧ ਦੀ ਰਾਸ਼ੀ ਜਾਰੀ ਕੀਤੀ ਜਾਵੇਗੀ। ਇਹ ਰਕਮ ਸਾਨੂੰ ਪਤਾ ਹੀ ਹੈ ਕਿ ਤਿੰਨ ਵਾਰ ਆਉਂਦੀ ਹੈ। ਅੱਗੇ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ। ਮੇਰਾ ਖਿਆਲ ਲੋਕ ਸਭਾ ਤੋਂ ਚੋਣਾਂ ਇਹ ਸਰਕਾਰ ਦੀ ਇਹ ਕਿਸ਼ਤ ਆਖਰੀ ਕਿਸ਼ਤ ਹੈ। ਅਗਲੀ ਕਿਸ਼ਤ ਫਰਵਰੀ ਤੋਂ ਬਾਅਦ ਮਾਰਚ, ਅਪ੍ਰੈਲ, ਮਈ, ਜੂਨ ਦੇ ਮਹੀਨੇ ਵਿੱਚ ਜਾਂ ਮਈ ਤੋਂ ਬਾਅਦ ਆਵੇਗੀ। ਉਦੋਂ ਤੱਕ ਨਵੀਂ ਸਰਕਾਰ ਹੋਂਦ ਵਿੱਚ ਆ ਚੁੱਕੀ ਹੋਵੇਗੀ। ਸੋ ਅੱਠ ਕਰੋੜ ਤੋਂ ਵੱਧ ਕਿਸਾਨਾਂ ਦੇ ਖਾਤਿਆਂ ਵਿੱਚ ਅਠਾਰਾਂ ਹਜ਼ਾਰ ਕਰੋੜ ਇਹ ਰਾਸ਼ੀ ਜਾਵੇਗੀ। ਸੋ ਇਹਦੀ ਇੱਕ ਹੋਰ ਕਿਸ਼ਤ ਕਿਸਾਨਾਂ ਦੇ ਖਾਤਿਆਂ 'ਚ ਜਾ ਰਹੀ ਹੈ। ਇਹ ਵੀ ਮੈਂ ਦੱਸ ਦੇਵਾਂ, ਕੇ ਵਾਈ ਸੀ ਨਾ ਹੋਣ ਕਰਕੇ ਬਹੁਤ ਸਾਰੇ ਖਾਨ ਕਿਸਾਨ ਇਹ ਤੋਂ ਵਾਂਝੇ ਕਰ ਦਿੱਤੇ ਗਏ ਨੇ, ਉਹਨਾਂ ਦੀ ਜਾਣਕਾਰੀ ਦਰੁਸਤ ਨਹੀਂ ਹੈ। ਸੋ ਦੇਖਦੇ ਹਾਂ ਕਿ ਅੱਗੇ ਇਸ ਮਾਮਲੇ ਦੇ ਵਿੱਚ ਕੀ ਵਾਪਰਦਾ ਹੈ। ਜੀ
ਜੀ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇੱਕ ਜਵਾਬ ਦਿੱਤਾ ਗਿਆ, ਉਹਨਾਂ ਨੇ ਉਹਨਾਂ ਤੇ ਤੰਜ ਕੱਸਿਆ ਸੀ।
ਬੜਾ ਅਜੀਬ ਕਿਸਮ ਦਾ ਇਹ ਤੰਜ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਾਜ਼ਰ ਜਵਾਬੀ ਵਿੱਚ ਉਹਨਾਂ ਦਾ ਕੋਈ ਜਵਾਬ ਨਹੀਂ। ਇੱਕ ਵੱਡੇ ਹਾਸਰਸ ਕਲਾਕਾਰ ਸੀ ਤੇ ਉਹ ਕਲਾਕਾਰ ਹਮੇਸ਼ਾ ਉਹਨਾਂ ਦੇ ਉੱਪਰ ਰਹਿੰਦਾ ਹੈ। ਜਵਾਬ ਦਾ ਬਹੁਤ ਤੇਜ਼ੀ ਨਾਲ ਦਿੰਦੇ ਆ ਤੇ ਅਜਿਹਾ ਘੜ ਕੇ ਦਿੰਦੇ ਆ, ਲੋਕ ਦੇਖਦੇ ਰਹਿ ਜਾਂਦੇ ਆ। ਉਹ ਕਹਿੰਦੇ ਨਵਜੋਤ ਸਿੰਘ ਸਿੱਧੂ ਤਾਂ ਨਾ ਵਿਆਹ ਸ਼ਾਦੀ ਵਿੱਚ ਆਉਣ ਵਾਲੇ ਸੂਟਾਂ ਵਰਗਾ ਹੈ। ਬੰਦਾ ਸੂਟ ਸੱਸ ਨੂੰ ਲਿਆਇਆ, ਇਹ ਨਹੀਂ ਪਤਾ ਸੱਸ ਗਾਹਾਂ ਕਿਸੇ ਹੋਰ ਨੂੰ ਧੱਕ ਦੇਵੇ।
ਉਹ ਕਹੇ ਉਹ ਚੰਡੀਗੜ੍ਹ ਵਿੱਚ ਜਦੋਂ ਅੱਜ ਮਿਸ਼ਨ ਰੁਜ਼ਗਾਰ ਤਹਿਤ ਕੁਝ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਦੇ ਰਹੇ ਸਨ। ਇਹ ਗੱਲ ਉਦੋਂ ਦੀ ਹੈ ਔਰ ਸਾਰਿਆਂ ਨੂੰ ਪਤਾ ਕਿ ਮੁੱਖ ਮੰਤਰੀ ਸਾਹਿਬ ਦੇ ਨਿਯੁਕਤੀ ਪੱਤਰਾਂ ਉੱਤੇ ਵੀ ਉਹਨਾਂ ਦੀ ਆਪਦੀ ਤਸਵੀਰ ਹੈ। ਉਹ ਕਿਸੇ ਜਗ੍ਹਾ ਤੇ ਛੱਡਦੇ ਹੀ ਨਹੀਂ ਕਿ ਤਸਵੀਰ ਨਾ ਹੋਵੇ। ਅੱਜ ਤੱਕ ਪੰਜਾਬ ਸਰਕਾਰ ਦੀਆਂ ਡਾਇਰੀਆਂ ਦੇ ਉੱਤੇ ਕਦੇ ਮੁੱਖ ਮੰਤਰੀ ਜਾਂ ਕਿਸੇ ਹੋਰ ਦੀ ਤਸਵੀਰ ਮੈਂ ਕਦੇ ਦੇਖੀ ਨਹੀਂ, ਪਰ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਦੀ ਤਸਵੀਰ ਟਾਈਟਲ ਦੇ ਉੱਤੇ ਡਾਇਰੀਆਂ ਦੇ ਵਿੱਚ ਵੀ ਹੈ ਪੰਜਾਬ ਸਰਕਾਰ ਦੀਆਂ ਵਿੱਚ। ਉਹ ਕਹਿੰਦੇ ਕਿ ਲੋਕ ਉਹਨੂੰ ਅੱਗੇ ਤੋਰ ਦਿੰਦੇ ਆ, ਕਾਂਗਰਸ ਦੀ ਮਾੜੀ ਕਿਸਮਤ ਹੈ, ਉਸਨੇ ਇਸ ਨੂੰ ਖੋਲ੍ਹ ਲਿਆ, ਜਿਸ ਨੂੰ ਹੁਣ ਸਵਾਰਿਆ ਜਾ ਨਾ ਸਵਾਰਿਆ ਜਾ ਸਕਦਾ ਨਾ ਬੰਦ ਕੀਤਾ ਜਾ ਸਕਦਾ। ਕਹਿੰਦਾ ਅਮਰਿੰਦਰ ਸਿੰਘ ਤੋਂ ਦੁਖੀ ਹੋ ਕੇ ਸੁਨੀਲ ਜਾਖੜ ਭਾਜਪਾ ਵਿੱਚ ਗਏ ਸੀ, ਮਨਪ੍ਰੀਤ ਬਾਦਲ ਭਾਜਪਾ 'ਚ ਨੇ, ਇਹ ਵੀ ਪਤਾ ਨਹੀਂ ਕਿੰਨੀਆਂ ਕੁ ਪਾਰਟੀਆਂ ਬਦਲ ਚੁੱਕੇ ਨੇ। ਮੈਨੂੰ ਸਾਢੇ ਤਿੰਨ ਕਰੋੜ ਲੋਕਾਂ ਨੇ ਮੁੱਖ ਮੰਤਰੀ ਬਣਾਇਆ, ਪੰਜਾਬ ਦੀ ਇੱਜ਼ਤ ਤੇ ਅਣਖ ਨੂੰ ਕਹਿੰਦੇ ਮੈਂ ਕਦੇ ਦਾਗ ਨਹੀਂ ਲੱਗਣ ਦਿਆਂਗਾ। ਜੀ
ਜੀ, ਲਹਿੰਦੇ ਪੰਜਾਬ ਦੀ ਪਹਿਲੀ ਮਹਿਲਾ ਜਿਹੜੀ ਆ ਉਹ ਮੁੱਖ ਮੰਤਰੀ ਬਣੀ ਆ, ਜਿਸ ਨੇ ਇੱਕ ਵੱਡਾ ਇਤਿਹਾਸ ਆ ਜਿਹੜਾ ਉਹ ਰਚਿਆ ਜੀ।
ਇਹਦੇ ਵਿੱਚ ਕੋਈ ਸ਼ੱਕ ਨਹੀਂ ਭੰਗੂ ਸਾਹਿਬ, ਇਹ ਪਾਕਿਸਤਾਨ ਮੁਸਲਿਮ ਲੀਗ ਨਵਾਜ਼ ਸ਼ਰੀਫ ਦੀ ਸੁਪੁੱਤਰੀ ਹੈ, ਪਹਿਲੀ ਔਰਤ ਮੁੱਖ ਮੰਤਰੀ ਬਣ ਕੇ ਇਤਿਹਾਸ ਰਚਿਆ। ਚੋਣਾਂ ਵਿੱਚ ਦੋ ਸੌ ਵੀਹ ਵੋਟਾਂ ਪ੍ਰਾਪਤ ਹੋਈਆਂ ਅਤੇ ਵਿਰੋਧੀ ਸੁੰਨੀ ਇਤਿਹਾਦ ਕੌਂਸਲ ਦੇ ਰਾਣਾ ਆਫਤਾਬ ਅਹਿਮਦ ਤੇ ਜਿੱਤ ਪ੍ਰਾਪਤ ਕੀਤੀ ਹੈ। ਐਸਆਈਸੀ ਮੈਂਬਰਾਂ ਨੇ ਬਾਈਕਾਟ ਕਰਤਾ, ਜਿਹਦੇ ਕਰਕੇ ਵੋਟਾਂ ਜ਼ੀਰੋ ਰਹਿ ਗਈਆਂ। ਨਵੇਂ ਚੁਣੇ ਸਪੀਕਰ ਮਲਕ ਅਹਿਮਦ ਖਾਨ ਦੀ ਅਗਵਾਈ ਵਿੱਚ ਪੰਜਾਬ ਅਸੈਂਬਲੀ ਸੈਸ਼ਨ ਵਿੱਚ ਸੁੰਨੀ ਇਤਿਹਾਦ ਕੌਂਸਲ ਦੇ ਵਿਰੋਧੀ ਮੈਂਬਰਾਂ ਨੇ ਬਾਈਕਾਟ ਕੀਤਾ। ਇੱਕ ਨਿਊਜ਼ ਏਜੰਸੀ ਮੁਤਾਬਕ ਸਪੀਕਰ ਖਾਨ ਨੇ ਐਲਾਨ ਕੀਤਾ ਕਿ ਸਿਰਫ ਮੁੱਖ ਮੰਤਰੀ ਲਈ ਚੋਣਾਂ ਹੋਣਗੀਆਂ ਅਤੇ ਕਿਸੇ ਵੀ ਸੰਸਦ ਮੈਂਬਰ ਨੂੰ ਸੈਸ਼ਨ ਵਿੱਚ ਬੋਲਣ ਦੀ ਇਜਾਜ਼ਤ ਨਹੀਂ ਹੋਵੇਗੀ। ਬਾਈਕਾਟ ਦੇ ਜਵਾਬ ਵਿੱਚ ਸਪੀਕਰ ਖਾਨ ਨੇ ਬਾਈਕਾਟ ਕਰਨ ਵਾਲੇ ਵਿਧਾਇਕਾਂ ਨੂੰ ਵਿਧਾਨ ਸਭਾ ਵਿੱਚ ਵਾਪਸ ਆਉਣ ਲਈ ਮਨਾਉਣ ਲਈ ਖਵਾਜਾ ਸਲਾਮ ਰਫੀਕ, ਸਲਮਾਨ ਨਜ਼ੀਰ, ਸ਼ਮੀਉੱਲਾ ਅਤੇ ਖਲੀਲ ਤਾਹਿਰ ਸਿੰਧੂ ਸਮੇਤ ਇੱਕ ਕਮੇਟੀ ਦਾ ਗਠਨ ਕੀਤਾ। ਮਰੀਅਮ ਨਵਾਜ਼, ਸਾਰਿਆਂ ਨੂੰ ਪਤਾ ਕਿ ਸਾਬਕਾ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਦੇ ਪੁੱਤਰੀ ਨੇ, ਪਰਿਵਾਰ ਦੀਆਂ ਉਪਕਾਰੀ ਸੰਸਥਾਵਾਂ ਵਿੱਚ ਸ਼ਾਮਲ ਸਨ। ਬਾਨਵੇਂ ਵਿੱਚ ਉਹਨਾਂ ਸਦਰ ਅਵਾਨ ਨਾਲ ਵਿਆਹ ਕੀਤਾ। ਸਦਰ ਅਵਾਨ ਉਸ ਵੇਲੇ ਫੌਜ ਵਿੱਚ ਕੈਪਟਨ ਵਜੋਂ ਡਿਊਟੀ ਨਿਭਾ ਰਹੇ ਸੀ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਵੱਲੋਂ ਨਿਯੁਕਤ ਦੇ ਕਾਰਜਕਾਰੀ ਦੇ ਸੁਰੱਖਿਆ ਅਧਿਕਾਰੀ ਸਨ। ਤਿੰਨ ਬੱਚੇ ਹਨ। ਮਰੀਅਮ ਨੇ ਦੋ ਹਜ਼ਾਰ ਬਾਰਾਂ ਵਿੱਚ ਰਾਜਨੀਤੀ ਵਿੱਚ ਆਏ। ਤੇਰਾਂ ਵਿੱਚ ਆਮ ਚੋਣਾਂ ਦੌਰਾਨ ਉਹਨਾਂ ਨੂੰ ਚੋਣ ਮੁਹਿੰਮ ਦਾ ਇੰਚਾਰਜ ਬਣਾਇਆ ਗਿਆ। ਤੇਰਾਂ ਵਿੱਚ ਉਹਨਾਂ ਨੂੰ ਪ੍ਰਧਾਨ ਮੰਤਰੀ ਯੁਵਾ ਪ੍ਰੋਗਰਾਮ ਦੀ ਚੇਅਰਪਰਸਨ ਨਿਯੁਕਤ ਕੀਤਾ ਗਿਆ। ਨਿਯੁਕਤੀ ਨੂੰ ਚੁਣੌਤੀ ਦਿੱਤੇ ਜਾਣ ਤੋਂ ਬਾਅਦ ਚੌਦਾਂ 'ਚ ਅਸਤੀਫਾ। ਚੌਵੀ ਵਿੱਚ ਪਾਕਿਸਤਾਨੀ ਆਮ ਚੋਣਾਂ ਵਿੱਚ ਪਹਿਲੀ ਵਾਰ ਪਾਕਿਸਤਾਨ ਨੈਸ਼ਨਲ ਅਸੈਂਬਲੀ ਦੇ ਪੰਜਾਬ ਦੀ ਸੂਬਾਈ ਅਸੈਂਬਲੀ ਲਈ ਚੁਣੇ ਗਏ, ਜੋ ਉਹਨਾਂ ਦੀ ਸੰਸਦੀ ਸ਼ੁਰੂਆਤ ਸੀ। ਸੋ ਦੇਖਦੇ ਹਾਂ, ਕੁਰਸੀ ਕੰਡਿਆਂ ਦਾ ਤਾਜ ਹੈ, ਇਸ ਕੰਡਿਆਂ ਦੇ ਤਾਜ ਨੂੰ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਮਰੀਅਮ ਹੈ ਉਹ ਨਿਭਾਉਂਦੇ ਹੈ, ਸਮਾਂ ਦੱਸੇਗਾ।
ਜੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਈ ਜ਼ਿਲ੍ਹਿਆਂ ਦੇ ਚੇਅਰਮੈਨ ਅਤੇ ਜਿਹੜੇ ਮੈਂਬਰ ਨੇ ਉਹਨਾਂ ਦੀ ਨਿਯੁਕਤੀ ਕੀਤੀ ਗਈ ਆ। ਲਗਭਗ ਸੌ ਜਿਹੜੇ ਇਹ ਉਹਨਾਂ ਦੇ ਆਗੂ ਸੀਗੇ, ਉਹਨਾਂ ਨੂੰ ਜਿਹੜਾ ਇਹ ਸੌ ਜ਼ਿੰਮੇਵਾਰੀਆਂ ਉਹ ਸੌਂਪੀਆਂ ਗਈਆਂ ਨੇ।
ਪੰਗੂ ਸਾਹਿਬ, ਇਹ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਵਿੱਚ ਅਫਰਾ ਤਫਰੀ ਦਾ ਮਾਹੌਲ ਸੀ ਕਿ ਸੌ ਦੋ ਸਾਲ ਲਗਭਗ ਪੂਰੇ ਹੋ ਚੁੱਕੇ ਆ, ਦਿਨ ਤਾਂ ਪੰਦਰਾਂ ਸੋਲਾਂ ਹੀ ਘਟਦੇ ਆ
ਜੀ।
ਤੇ ਵਰਕਰ ਉਵੇਂ ਜਿਵੇਂ ਤੁਰੇ ਫਿਰਦੇ ਆ, ਨਾ ਕਾਡਰ ਹੈ। ਤੇ ਹੁਣ ਇਹਨਾਂ ਨੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਇਹਨਾਂ ਵਰਕਰਾਂ ਨੂੰ ਇੱਕ ਕੁਰਸੀ ਦੀ ਛੋਟੀ ਮੋਟੀ ਬੁਰਕੀ ਪਾਈ ਹੈ। ਮਾਨਤਾ ਨੂੰ ਕਹਿੰਦੇ ਅਸੀਂ ਦੇਤਾ, ਵਿਰੋਧੀ ਬੁਰਕੀ ਕਹਿੰਦੇ ਆ। ਚਲੋ ਆਪਾਂ ਮਾਨਤਾ ਨੂੰ ਮੰਨ ਲੈਂਦੇ ਹਾਂ, ਕਿਉਂਕਿ ਹਾਕਮ ਧਿਰ ਨੇ ਆਪਣੇ ਵਰਕਰਾਂ ਨੂੰ ਸਨਮਾਨ ਦਿੱਤਾ। ਵੱਖ-ਵੱਖ ਅਦਾਰਿਆਂ ਦੇ ਅਠਾਈ ਦੇ ਕਰੀਬ, ਉਹਨਾਂ ਵਿੱਚ ਕਈਆਂ 'ਚ ਚੇਅਰਮੈਨ ਪਹਿਲਾਂ ਲੱਗੇ ਵੇ ਆ, ਉਪ ਚੇਅਰਮੈਨ ਤੇ ਹੋਰਾਂ ਦੀ ਨਿਯੁਕਤੀ ਕੀਤੀ ਹੈ, ਕਈਆਂ ਦੇ ਵਿੱਚ ਵਾਈਸ ਚੇਅਰਮੈਨ ਜਾਂ ਹੋਰ ਮੈਂਬਰ ਵਗੈਰਾ ਡਾਇਰੈਕਟਰ ਵਗੈਰਾ ਲਾਏ ਨੇ, ਤਾਂ ਜੋ ਵਰਕਰਾਂ ਦੇ ਵਿੱਚ ਜਿਹੜੀ ਅਸਥਿਰਤਾ ਫੈਲੀ ਹੋਈ ਹੈ ਉਹ ਵੀ ਥੋੜ੍ਹਾ ਜਿਹਾ ਟਿਕ ਜਾਣ। ਉਹਨਾਂ ਨੇ ਭਗਵੰਤ ਮਾਨ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਐਕਸ ਤੇ ਜਾਣਕਾਰੀ ਦਿੱਤੀ ਹੈ ਕਿ ਟੀਮ ਰੰਗਲਾ ਪੰਜਾਬ ਵਿੱਚ ਸ਼ਾਮਲ ਨਵੇਂ ਸਾਥੀਆਂ ਨੂੰ ਵਧਾਈ, ਆਓ ਮਿਲ ਕੇ ਸੂਬੇ ਦੀ ਤਰੱਕੀ ਤੇ ਵਿਕਾਸ ਲਈ ਕੰਮ ਕਰੀਏ।
ਜੀ। ਬੀਜੇਪੀ ਦਾ ਇੱਕ ਸਮਾਗਮ ਸੀ ਏਮਜ਼ ਹਸਪਤਾਲ ਦਾ ਜਿਹੜਾ ਉਹ ਉਦਘਾਟਨ ਇੱਕ ਵਿੰਗ ਦਾ ਉਹ ਕੀਤਾ ਗਿਆ ਸੀ, ਜਿਸ ਨੂੰ ਸੰਬੋਧਨ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੀਤਾ। ਤਾਂ ਉੱਥੇ ਹੀ ਸਾਬਕਾ ਜਿਹੜੀ ਕੇਂਦਰੀ ਮੰਤਰੀ ਸੀਗੇ ਬੀਬੀ ਹਰਸਿਮਰਤ ਕੌਰ ਬਾਦਲ ਉੱਥੇ ਪਹੁੰਚੇ ਤਾਂ ਉਹਨਾਂ ਨੇ ਕਿਸਾਨਾਂ ਦਾ ਮੁੱਦਾ ਚੁੱਕਿਆ, ਜਿਨ੍ਹਾਂ ਦਾ ਬੀਜੇਪੀ ਆਗੂਆਂ ਦੇ ਵੱਲੋਂ ਉੱਥੇ ਵਿਰੋਧ ਕੀਤਾ ਗਿਆ। ਤਾਂ ਬਿਕਰਮ ਮਜੀਠੀਆ ਅੱਜ ਉਹਨਾਂ ਦੇ ਹੱਕ ਦੇ ਵਿੱਚ ਬੋਲੇ ਨੇ।
ਦੇਖੋ, ਕਈ ਵਾਰੀ ਸਾਡੇ ਆਗੂ ਭੁੱਲ ਜਾਂਦੇ ਆ ਕਿ ਪਹਿਲਾਂ ਅਸੀਂ ਕੀ ਕਿਹਾ ਸੀ।
ਇਹਦਾ ਉਦਘਾਟਨ ਸੀ ਪ੍ਰਧਾਨ ਮੰਤਰੀ ਸਾਹਿਬ ਨੇ ਵਰਚੁਅਲ ਤੌਰ ਦੇ ਉੱਤੇ ਕੀਤਾ, ਪਰ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਉਸ ਸਮਾਗਮ ਦੇ ਵਿੱਚ ਪੁੱਜੇ ਹੋਏ ਸਨ। ਉਸ ਇਲਾਕੇ ਦੇ ਮੈਂਬਰ ਪਾਰਲੀਮੈਂਟ ਹੋਣ ਦੇ ਨਾਤੇ ਉੱਤੇ ਬੀਬੀ ਹਰਸਿਮਰਤ ਕੌਰ ਬਾਦਲ ਦਾ ਸ਼ਾਮਲ ਹੋਣਾ ਸੁਭਾਵਿਕ ਸੀ। ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਹੋਣ ਕਰਕੇ ਸੁਨੀਲ ਜਾਖੜ ਸਾਹਿਬ ਵੀ ਪੁੱਜੇ ਹੋਏ ਸਨ। ਉਹਨਾਂ ਨੇ ਕਿਸਾਨਾਂ ਦੇ ਮਾਮਲੇ ਦੇ ਵਿੱਚ ਗੱਲ ਕੀਤੀ। ਇਹ ਆਗੂ ਭੁੱਲ ਜਾਂਦੇ ਆ ਜਿਹੜੇ ਅੱਜ ਬਹੁਤ ਹਿਤੈਸ਼ੀ ਬਣੇ ਫਿਰਦੇ ਆ ਕਿਸਾਨਾਂ ਦੇ। ਇਹਨਾਂ ਨੂੰ ਜੇਕਰ ਕੋਈ ਪੁੱਛੇ ਕਿ ਤੁਸੀਂ ਤਾਂ ਨਰਿੰਦਰ ਮੋਦੀ ਸਾਹਿਬ ਵੱਲੋਂ ਬਣਾਏ ਤਿੰਨ ਖੇਤੀ ਕਾਨੂੰਨਾਂ ਦੀ ਇਸ ਹੱਦ ਤੱਕ ਵਕਾਲਤ ਕੀਤੀ ਕਿ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਵੀ ਕਹਾਤਾ, ਜੇ ਤੁਹਾਨੂੰ ਲੱਗਦਾ ਉਹ ਕਾਨੂੰਨ ਇੰਨੀ ਵਧੀਆ ਸੀ ਤੇ ਤੁਸੀਂ ਉਹਦਾ ਅਸਤੀਫਾ ਕਿਉਂ ਦਿੱਤਾ? ਉਹਨਾਂ ਦੇ ਗੁਣਗਾਨ ਕੀਤੇ। ਅੱਜ ਤੁਸੀਂ ਕਿਸਾਨ ਜਥੇਬੰਦੀ, ਉਹ ਕਿਸਾਨ ਤਾਂ ਕਿਤੇ ਖੜੇ ਨਹੀਂ ਉਹਨਾਂ ਦੇ ਹੱਕ 'ਚ। ਕਿਸਾਨਾਂ ਨੇ ਉਹਦਾ ਵਿਰੋਧ ਕੀਤਾ ਸੀ, ਤੁਹਾਨੂੰ ਵੀ ਨਿਕਲਣਾ ਬੰਦ ਕਰਤਾ। ਅੱਜ ਤੁਸੀਂ ਉਧਰਲੇ ਪਾਸੇ ਚਲੋ। ਇਸ ਮਾਮਲੇ ਦੇ ਵਿੱਚ ਬੀਬੀ ਹਰਸਿਮਰਤ ਕੌਰ ਨੇ ਕਿਹਾ ਕਿ ਹਰਿਆਣਾ ਦੀ ਸਰਕਾਰ ਬਾਰਡਰ ਉੱਤੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕ ਕੇ ਤਸ਼ੱਦਦ ਢਾ ਰਹੀ ਹੈ। ਕਿਸਾਨ ਜਾਨ ਗਵਾ ਚੁੱਕੇ ਨੇ, ਸਾਡੀ ਉਹਨਾਂ ਨਾਲ ਹਮਦਰਦੀ ਹੈ। ਇਸ ਗੱਲ ਦਾ ਸਵਾਗਤ ਕੀਤਾ ਤੇ ਜੈਕਾਰੇ ਛੱਡਤੇ। ਉਹਨਾਂ ਨੇ ਕਿਹਾ ਕਿ ਜਾਖੜ ਸਾਹਿਬ, ਤੁਸੀਂ ਤਾਂ ਕਹਿੰਦੇ ਹੁੰਦੇ ਸੀ ਕਿ ਤੁਸੀਂ ਪਹਿਲਾਂ ਕਿਸਾਨ ਹੋ। ਗੱਲ ਬਿਕਰਮ ਸਿੰਘ ਮਜੀਠੀਆ ਕਹਿੰਦੇ ਆ, ਤੁਹਾਡੀ ਭੈਣ ਜੀ ਨੇ ਕਿਸਾਨੀ ਦੇ ਹੱਕ ਦੀ ਗੱਲ ਕੀਤੀ, ਮੈਨੂੰ ਸ਼ਾਇਦ ਤੁਸੀਂ ਤਾਇਦ ਕਰੋਗੇ, ਉੱਠ ਕੇ ਸਹਿਮਤ ਹੋਵੋਗੇ, ਪਰ ਉਲਟਾ ਤੁਸੀਂ ਕੁਝ ਬੀਜੇਪੀ ਵਰਕਰਾਂ ਨੇ ਭੈਣ ਜੀ ਹਰਸਿਮਰਤ ਕੌਰ ਦਾ ਵਿਰੋਧ ਕੀਤਾ। ਉਹ ਕਹਿੰਦੇ ਮੈਨੂੰ ਤੁਹਾਡੇ ਤੋਂ ਤਾਂ ਘੱਟੋ ਘੱਟ ਆਸ ਕਰਦਾ, ਤੁਹਾਡੇ ਵਰਕਰਾਂ ਨੇ ਜੋ ਕੀਤਾ ਤੁਸੀਂ ਇਸ ਦੀ ਨਿਖੇਧੀ ਕਰੋਗੇ। ਪਤਾ ਹੀ ਹੈ ਸਾਨੂੰ ਗੁਜਰਾਤ ਵੇਖੋ ਇਹ ਕੱਲ ਰੱਖੇ ਸੀ ਏਮਜ ਦਾ ਉਦਘਾਟਨ। ਸੋ ਹਿਮਰਤ ਹਰਸਿਮਰਤ ਕੌਰ ਬਾਦਲ ਨੇ ਵਜ਼ੀਰਾਂ ਨੂੰ ਮੁਖਾਤਬ ਹੁੰਦਿਆਂ ਕਿਹਾ ਸੀ ਕਿ ਕਿਸਾਨਾਂ ਦਾ ਮਸਲਾ ਹੱਲ ਕੀਤਾ ਜਾਵੇ। ਇਸ ਤੇ ਭਾਜਪਾ ਦੇ ਵਰਕਰਾਂ ਵੱਲੋਂ ਕੁਰਸੀਆਂ ਤੋਂ ਉੱਠ ਕੇ ਬੀਬੀ ਜੀ ਦਾ ਵਿਰੋਧ ਕੀਤਾ। ਅੱਜ ਬੀਬੀ ਜੀ ਦੇ ਹੱਕ ਵਿੱਚ ਉਹਨਾਂ ਦੇ ਭਰਾਤਾ ਬਿਕਰਮ ਸਿੰਘ ਮਜੀਠੀਆ ਨੇ ਖੜਨ ਦਾ ਕੋਸ਼ਿਸ਼ ਕੀਤੀ, ਪਰ ਇਹ ਨਹੀਂ ਪਤਾ ਲੱਗਦਾ ਸਾਡੇ ਰਾਜਸੂ ਆਗੂਆਂ ਨੂੰ, ਜਦੋਂ ਸੱਤਾ ਦੇ ਨਸ਼ੇ 'ਚ ਹੁੰਦੇ ਅਸੀਂ ਕੀ ਬੋਲਦੇ ਹਾਂ, ਤੇ ਜਦੋਂ ਵੋਟਰ ਬਾਬੂ ਹਟਾ ਦਿੰਦੇ ਨੇ ਫਿਰ ਉਹੀ ਕੁਝ ਸਾਡਾ ਬਦਲ ਜਾਂਦਾ ਹੈ। ਜੇ ਅਸੀਂ ਸਿਆਸਤ ਤੋਂ ਉੱਪਰ ਉੱਠ ਕੇ ਮੁੱਦਿਆਂ ਦੀ ਸਿਆਸਤ ਕਰੀਏ, ਪੰਜਾਬ ਦੇ ਹੱਕ 'ਚ ਖੜ੍ਹੀਏ, ਤਾਂ ਸ਼ਾਇਦ ਸੱਤਾ ਗਵਾਉਣ ਤੋਂ ਬਾਅਦ ਤੁਹਾਨੂੰ ਇਸ ਦਾ ਵਿਰੋਧ ਦਾ ਸਾਹਮਣਾ ਨਾ ਕਰਨਾ ਪਵੇ। ਤੇ ਦੂਜੇ ਪਾਸੇ ਅੱਜ ਤੁਸੀਂ ਕਿਸਾਨਾਂ ਦੇ ਹੱਕ 'ਚ ਖੜਨ ਦਾ ਯਤਨ ਕਰਦੇ ਹੋ, ਤੇ ਜਦੋਂ ਇਹ ਕਾਨੂੰਨ ਬਣੇ ਸੀ, ਜੇ ਉਦੋਂ ਤੁਸੀਂ ਹੱਕ 'ਚ ਖੜੇ ਹੁੰਦੇ, ਅੱਜ ਸ਼ਾਇਦ ਲੋਕ ਤੁਹਾਡਾ ਵਿਰੋਧ ਨਾ ਕਰਦੇ। ਸੋ ਸਮੇਂ ਦੀ ਨਜ਼ਾਕਤ ਮੁਤਾਬਕ ਸਿਸਟਮ ਬਦਲ ਜਾਂਦਾ ਹੈ, ਇਹ ਵੀ ਉਹਦੇ 'ਚੋਂ ਬਦਲ ਚੁੱਕੇ ਨੇ ਜੀ।
ਜੀ। ਬਿਨਾਂ ਡਰਾਈਵਰ ਤੋਂ ਪੰਜਾਬ ਪਹੁੰਚੀ ਟ੍ਰੇਨ, ਜਿਸ ਮਾਮਲੇ ਦੇ ਵਿੱਚ ਜਿਹੜਾ ਛੇ ਨੇ ਉਹਨਾਂ ਨੂੰ ਮੁਲਾਜ਼ਮਾਂ ਨੂੰ ਸਸਪੈਂਡ ਜਿਹੜਾ ਉਹ ਕੀਤਾ ਗਿਆ
ਜੰਮੂ ਕਸ਼ਮੀਰ ਦੇ ਕਠੂਆ ਇਲਾਕੇ ਵਿੱਚੋਂ ਇਹ ਰੇਲ ਗੱਡੀ, ਇੰਜਨ ਸਟਾਰਟ ਖੜਾ ਸੀ, ਡਰਾਈਵਰ ਉੱਤਰ ਗਿਆ ਪਰ ਹੈਂਡ ਬ੍ਰੇਕ ਲਾਉਣਾ ਭੁੱਲ ਗਿਆ। ਢਲਾਣ ਹੋਣ ਕਰਕੇ ਹੌਲੀ-ਹੌਲੀ ਇਹ ਰੇਲ ਤੁਰੀ ਤੇ ਫਿਰ ਇਹਨੇ ਰਫ਼ਤਾਰ ਫੜ ਲਈ। ਫਿਰੋਜ਼ਪੁਰ ਡਿਵੀਜ਼ਨ ਦੇ D R M, divisional regional manager Sanjay Sahu ਨੇ ਦੱਸਿਆ ਕਿ ਛੇ ਅਧਿਕਾਰੀ ਤੇ ਕਰਮਚਾਰੀ ਇਸ ਮਾਮਲੇ 'ਚ ਮੁਅੱਤਲ ਕਰ ਦਿੱਤੇ ਗਏ ਨੇ। ਪੰਗੂ ਸਾਹਿਬ, ਕਿਆ ਇਹ ਮੁਲਕ ਮੇਰਾ ਮਹਾਨ ਭਾਰਤ ਕਿ ਰੇਲ ਬਿਨਾਂ ਡਰਾਈਵਰ ਬਿਨਾਂ ਗਾਰਡ ਚੱਲੀ ਆਉਂਦੀ ਆ ਤੇ ਅੱਸੀ ਦੀ ਸਪੀਡ ਤੇ ਆਈ, ਉੱਥੋਂ ਚੱਲੀ ਮੁਕੇਰੀਆਂ ਦੇ ਕੋਲੇ ਉੱਚੀ ਬਸੀ ਦੇ ਕੋਲ ਆ ਕੇ ਇਹਨੂੰ ਰੇਲ ਮਹਿਕਮੇ ਨੇ ਰੋਕਿਆ।
ਜੀ।
ਸੌ ਤੋਂ ਵੱਧ ਫਾਟਕਾਂ ਤੋਂ ਗੁਜ਼ਰੀ। ਰੇਲ ਮਹਿਕਮਾ ਠੀਕ ਹੈ ਬਾਅਦ ਦੇ ਵਿੱਚ ਜਾਗਿਆ, ਉਹਨਾਂ ਨੇ ਕਿਸੇ ਕਿਸਮ ਦਾ ਹਾਦਸਾ ਨਹੀਂ ਹੋਣ ਦਿੱਤਾ ਤੇ ਇਹਨੂੰ ਰੋਕ ਲਿਆ। ਅੱਸੀ ਕਿਲੋਮੀਟਰ ਤੱਕ ਐਤਵਾਰ ਸਵੇਰੇ ਸੱਤ ਵਜੇ ਇਹਨੂੰ ਰੋਕਿਆ ਗਿਆ। ਡਰਾਈਵਰ ਅਤੇ ਲੋਕੋ ਪਾਇਲਟ ਮੌਜੂਦ ਨਹੀਂ ਸੀ। ਸਾਰੇ ਵਿਅਕਤੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਦੇ ਵਿੱਚ ਜਿਹੜਾ ਵੀ ਦੋਸ਼ੀ ਪਾਇਆ ਗਿਆ ਉਹਦੇ ਤੇ ਕਾਰਵਾਈ ਹੋਵੇਗੀ। ਹਾਲ ਦੀ ਘੜੀ ਇਹ ਅੱਧੀ ਦਰਜਨ ਦੇ ਕਰੀਬ ਕਰਮਚਾਰੀਆਂ ਨੂੰ ਮੁਅੱਤਲ ਕੀਤਾ ਗਿਆ ਜੀ।
ਜੀ। ਸਿੱਟ ਨੇ ਪੰਜਵਾਂ ਜਿਹੜਾ ਸਪਲੀਮੈਂਟਰੀ ਚਲਾਨ ਸੀਗਾ ਉਹ ਪੇਸ਼ ਕੀਤਾ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਕਿ ਚੌਥੇ ਤੋਂ ਵੱਧ ਜਿਹੜਾ ਖਤਰਨਾਕ ਆ ਉਹ ਸਾਬਤ ਹੋ ਸਕਦਾ ਜੀ।
ਜਿਹੜਾ ਕੋਟਕਪੂਰਾ ਗੋਲੀਕਾਂਡ ਤੇ ਉਸ ਤੋਂ ਪਹਿਲਾਂ ਬਾਈਬਲ ਕਲਾਂ, ਸੌਰੀ ਮਾਫ ਕਰਨਾ, ਬੁਰਜ ਜਵਾਹਰ ਸਿੰਘ ਵਾਲਾ ਤੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਚੋਰੀ ਹੋਈ ਬੀੜ ਜਿਹਦੀ ਬੇਅਦਬੀ ਕੀਤੀ ਗਈ, ਇਸ ਮਾਮਲੇ ਦੇ ਵਿੱਚ ਜਿਹੜਾ ਚੌਥਾ ਚਲਾਨ ਹੈ, ਪੰਜਵਾਂ, ਦੋ ਸੌ ਗਿਆਰਾਂ ਪੰਨਿਆਂ ਦਾ ਵਿਸ਼ੇਸ਼ ਜਾਂਚ ਟੀਮ ਨੇ ਉਹ ਫਰੀਦਕੋਟ ਦੀ ਅਦਾਲਤ ਵਿੱਚ ਦਾਖਲ ਕਰਤਾ, ਜਿਹਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਤੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ, ਸਾਬਕਾ ਡੀਜੀਪੀ ਸੁਮੇਧ ਸਿੰਘ ਸੈਣੀ ਸਮੇਤ ਕਈਆਂ ਨੂੰ ਮੁੱਖ ਤੌਰ ਤੇ ਮੁਜਰਮ ਬਣਾਇਆ ਹੈ। ਇਸ ਤੋਂ ਪਹਿਲਾਂ ਤੀਜਾ ਚਲਾਨ ਚੌਵੀ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਪੇਸ਼ ਕੀਤਾ ਗਿਆ ਸੀ। ਚੌਥਾ ਪੰਦਰਾਂ ਸਤੰਬਰ ਦੋ ਹਜ਼ਾਰ ਤੇਈ ਨੂੰ ਜੋ ਬਾਈ ਪੰਨਿਆਂ ਦਾ ਸੀ। ਇਸ ਤੋਂ ਪਹਿਲਾਂ ਨਾਮਜ਼ਦ ਪੁਲਿਸ ਅਧਿਕਾਰੀਆਂ ਖਿਲਾਫ ਧਾਰਾ ਇੱਕ ਸੌ ਅਠਾਰਾਂ ਤੇ ਇੱਕ ਸੌ ਉੱਨੀ ਤਹਿਤ ਪੇਸ਼ ਕੀਤਾ ਸੀ। ਤੱਥਾਂ ਨੂੰ ਨਜ਼ਰਅੰਦਾਜ਼ ਕਰਨ ਦੇ ਦੋਸ਼ ਲਾਏ ਸੀ। ਜਾਂਚ ਟੀਮ ਨੇ ਗੋਲੀਕਾਂਡ ਵਿੱਚ ਮੌਕੇ ਦੀ ਇੱਕ ਸੀਸੀਟੀਵੀ ਫੁਟੇਜ ਵਾਲੀ ਸੀਡੀ ਵੀ ਜਮ੍ਹਾਂ ਕਰਾਈ ਸੀ। ਸੀਸੀਟੀਵੀ ਦੀ ਵੀਡੀਓ ਵਿੱਚ ਪ੍ਰਦਰਸ਼ਨਕਾਰੀ ਅਜੀਤ ਸਿੰਘ ਨੂੰ ਗੋਲੀ ਪੁਲਿਸ ਵਾਲੇ ਪਾਸੇ ਨੂੰ, ਕਹਿੰਦੇ ਪ੍ਰਦਰਸ਼ਨਕਾਰੀਆਂ ਵਾਲੇ ਪਾਸੇ ਤੋਂ ਲੱਗੀ ਹੈ, ਜੋ ਸੱਜੇ ਪੱਟ ਤੋਂ ਵੱਜਦੀ ਹੋਈ ਖੱਬੇ 'ਚ ਦਾਖਲ ਹੋਈ, ਉਹ ਸਾਰੀ ਉਮਰ ਲਈ ਅਪਾਹਜ ਹੋ ਗਿਆ। ਸੋ ਕਹਿੰਦੇ ਜੇ ਗੋਲੀ ਉਹਨੂੰ ਸੱਜੇ ਪੱਟ ਵਿੱਚ ਵੱਜੀ ਹੈ ਤਾਂ ਲੋਕਾਂ ਵਾਲੇ ਪਾਸੇ ਸੀ, ਖੱਬਾ ਪਾਸਾ ਪੁਲਿਸ ਵਾਲਿਆਂ ਵਾਲੇ ਪਾਸੇ ਸੀ। ਗੋਲੀ ਐਸ ਐਲ ਆਰ ਰਾਈਫਲ ਦੇ ਵਿੱਚੋਂ ਚੱਲੀ ਹੈ, ਪੁਲਿਸ ਵੱਲੋਂ ਨਹੀਂ, ਲੋਕਾਂ ਵਾਲੇ ਪਾਸੇ ਤੋਂ ਚੱਲੀ ਹੈ, ਤੇ ਮਾਮਲੇ ਕਿਸੇ ਪਾਸੇ ਨੂੰ ਹੋਰ ਮੋੜੀ ਜਾਂਦੇ ਨੇ। ਫਿਰ ਯਾਦ ਕਰੋ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ, ਉਹ ਕਹਿੰਦੇ ਭਾਈ ਸਾਹਿਬ ਇੱਥੇ ਕਦੇ ਇਨਸਾਫ ਨਹੀਂ ਹੋਣਾ, ਉਹ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਅਦਾਲਤ 'ਚ ਇਨਸਾਫ ਹੋਵੇਗਾ। ਇਹ ਤਾਂ ਉਸ ਕੰਮ ਤੇ ਲੱਗੇ ਹੋਏ ਨੇ, ਐਸਾ ਗਾਸ ਕਸੋੜੋ ਨਾ ਗਧੇ ਖਾਏ ਨਾ ਘੋੜੋ। ਪਤਾ ਨਹੀਂ ਇਹਦੇ ਵਿੱਚ ਅੱਗੇ ਜਾ ਕੇ ਹੋਰ ਕੀ ਹੋਵੇਗਾ। ਜੀ
ਜੀ, ਮਾਣਹਾਨੀ ਦੇ ਕੇਸ ਦੇ ਵਿੱਚ ਅੱਜ ਜਿਹੜੇ ਅਰਵਿੰਦ ਕੇਜਰੀਵਾਲ ਸੀਗੇ ਉਹ ਸਿੱਟ ਦੇ ਅੱਗੇ ਮੁੜ ਜਿਹੜਾ ਪੇਸ਼ ਨਹੀਂ ਹੋਏ ਜੀ, ਈਡੀ ਦੇ ਅੱਗੇ ਸੌਰੀ।
ਇਹ ਉਹਨਾਂ ਦਾ ਸੱਤਵਾਂ ਸਮਨ ਸੀ, ਛੇ ਇਸ ਤੋਂ ਪਹਿਲਾਂ ਆ ਚੁੱਕੇ ਨੇ।
ਅੱਜ ਜਦੋਂ ਮਾਨਹਾਨੀ ਦਾ ਕੇਸ ਹੈ ਜੀ, ਇਹ ਇਹ ਉਹ ਨਹੀਂ ਹੈਗਾ ਭੰਗੂ ਸਾਹਿਬ ਈਡੀ ਵਾਲਾ।
ਜੀ।
ਕੇਜਰੀਵਾਲ ਨੇ ਯੂਟਿਊਬਰ ਧਰੁਵ ਰਾਠੀ ਦੇ ਇੱਕ ਵੀਡੀਓ ਨੂੰ ਰੀਟਵੀਟ ਕੀਤਾ ਸੀ, ਜਿਹਦੇ ਤੇ ਉਹਨਾਂ ਤੇ ਮਾਨਹਾਨੀ ਦਾ ਕੇਸ ਹੋ ਗਿਆ ਸੀ। ਉਹਨਾਂ ਨੇ ਕੇਸ ਨੂੰ ਰੱਦ ਕਰਨ ਲਈ ਸੁਪਰੀਮ ਕੋਰਟ 'ਚ ਅਪੀਲ ਕੀਤੀ ਸੀ। ਇਹਦੀ ਸੁਣਵਾਈ ਹੁਣ ਸੋਮਵਾਰ ਨੂੰ ਫੇਰ ਆਉਣੀ ਹੈ। ਇਹ ਮਾਮਲਾ ਦੋ ਹਜ਼ਾਰ ਅਠਾਰਾਂ ਵਿੱਚ ਯੂਟਿਊਬਰ ਧਰੁਵ ਰਾਠੀ ਦੇ ਇੱਕ ਵੀਡੀਓ ਵਾਲੇ ਟਵੀਟ ਨੂੰ ਰੀਟਵੀਟ ਕਰਨ ਦਾ। ਉਹ ਵੀਡੀਓ 'ਚ ਵਿਕਾਸ ਸੰਕਰਤਿਆਨ ਨਾਂ ਦੇ ਵਿਅਕਤੀ ਬਾਰੇ ਅਪਮਾਨਜਨਕ ਕਥਿਤ ਗੱਲਾਂ ਕਹੀਆਂ। ਹਾਈ ਕੋਰਟ ਨੇ ਇਹ ਕਹਿ ਕੇ ਕੇਸ ਨੂੰ ਰੱਦ ਕਰਨ ਤੋਂ ਇਨਕਾਰ ਕਰ ਦਿੱਤਾ ਸੀ ਕਿ ਵੱਡੀ ਗਿਣਤੀ ਵਿੱਚ ਲੋਕ ਟਵਿੱਟਰ ਤੇ ਕੇਜਰੀਵਾਲ ਨੂੰ ਫਾਲੋ ਕਰਦੇ ਨੇ, ਸ਼ਿਕਾਇਤਕਰਤਾ ਖਿਲਾਫ ਕੀਤੀ ਗਈ ਅਪਮਾਨਜਨਕ ਟਿੱਪਣੀ ਦੀ ਪੁਸ਼ਟੀ ਕੀਤਿਆਂ ਬਿਨਾਂ ਇਸ ਨੂੰ ਰੀਟਵੀਟ ਕੀਤਾ ਹੈ। ਇਹਦੇ ਨਾਲ ਕਰੋੜਾਂ ਲੋਕਾਂ ਤੱਕ ਫੈਲਾਤਾ। ਕੇਜਰੀਵਾਲ ਨੇ ਦਿੱਲੀ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਸੀ ਦੋ ਹਜ਼ਾਰ ਅਠਾਰਾਂ ਮਈ ਵਿੱਚ। ਇਹ ਰੀਟਵੀਟ ਕਰਨ ਤੇ ਇੱਕ ਅਪਰਾਧੀ ਮਾਨਹਾਨੀ ਕੇਸ ਵਜੋਂ ਸੰਮਨ ਤੋਂ ਬਾਹਰ ਰੱਖਿਆ ਸੀ, ਬਰਕਰਾਰ ਰੱਖਿਆ ਸੀ। ਹਾਈ ਕੋਰਟ ਨੇ ਪੰਜ ਫਰਵਰੀ ਦੋ ਹਜ਼ਾਰ ਚੌਵੀ ਦੇ ਆਪਣੇ ਫੈਸਲੇ ਵਿੱਚ ਕਿਹਾ ਸੀ ਕਿ ਕਥਿਤ ਅਪਮਾਨਜਨਕ ਕੰਟੈਂਟ ਦੁਆਰਾ ਪੋਸਟ ਕੀਤਾ ਜਾਂਦਾ ਹੈ ਤਾਂ ਮਾਨਹਾਨੀ ਦਾ ਕੇਸ ਲਾਗੂ ਹੋਵੇਗਾ। ਅਦਾਲਤ ਨੇ ਇਹ ਵੀ ਕਿਹਾ ਸੀ ਕਿ ਕੰਟੈਂਟ ਨੂੰ ਰੀਟਵੀਟ ਕਰਨ ਵੇਲੇ ਕਿਸੇ ਨੂੰ ਪਤਾ ਨਹੀਂ ਹੈ, ਉਸ ਲਈ ਜ਼ਿੰਮੇਵਾਰ ਦੀ ਭਾਵਨਾ ਹੋਣੀ ਚਾਹੀਦੀ ਹੈ। ਤੁਸੀਂ ਅਪਮਾਨਜਨਕ ਜਿਹੜਾ ਉਹਦੇ ਵਿੱਚ ਤੱਥ ਹੈ ਉਹਨੂੰ ਕਿਉਂ ਅੱਗੇ ਜਾ ਕੇ ਰੀਟਵੀਟ ਕਰਦੇ ਹੋ? ਵਿਅਕਤੀ ਬੇਦਾਵਾ ਅਟੈਚ ਨਹੀਂ ਕਰਦਾ ਤਾਂ ਸਜ਼ਾ ਤੇ ਹੋਰ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਉਹਨੂੰ ਖਾਰਜ ਕਰਨ ਦੀ ਮੰਗ ਕਰਦਿਆਂ ਹੋਇਆ ਕਿਹਾ ਸੀ ਕਿ ਅਦਾਲਤ ਇਹ ਨਹੀਂ ਸਮਝ ਸਕੀ ਕਿ ਉਹਨਾਂ ਦੇ ਟਵੀਟ ਦਾ ਮਕਸਦ ਸ਼ਿਕਾਇਤਕਰਤਾ ਵਿਕਾਸ ਸੰਕਰਤੀਅਨ ਨੂੰ ਨੁਕਸਾਨ ਪਹੁੰਚਾਉਣਾ ਨਹੀਂ ਸੀ, ਇਸ ਦੀ ਕੋਈ ਸੰਭਾਵਨਾ ਨਹੀਂ ਸੀ। ਦਾਅਵਾ ਕੀਤਾ ਸੀ ਕਿ ਜਰਮਨੀ ਦਾ ਰਹਿਣ ਵਾਲੇ ਰਾਠੀ ਨੇ ਭਾਜਪਾ I T cell part ਦੋ ਨਾਂ ਦੇ ਯੂਟਿਊਬਰ ਤੋਂ ਇੱਕ ਵੀਡੀਓ ਅਪਲੋਡ ਕੀਤਾ ਸੀ, ਜਿਸ ਵਿੱਚ ਕਈ ਝੂਠੇ ਤੇ ਅਪਮਾਨਜਨਕ ਦੋਸ਼ ਲਗਾਏ ਗਏ ਸਨ।
ਜੀ।
ਉਸ ਮਾਮਲੇ ਦੇ ਵਿੱਚ ਇਹ ਸਾਰਾ ਕੁਝ ਹੈ। ਉਹ ਜਿਹੜਾ ਦੂਜਾ ਮਾਮਲਾ ਤੁਸੀਂ ਕਹਿੰਦੇ ਹੋ ਈਡੀ ਵਾਲਾ, ਉਹਦੇ ਵਿੱਚ ਅੱਜ ਕੇਜਰੀਵਾਲ ਇਸ ਕਰਕੇ ਪੇਸ਼ ਨਹੀਂ ਹੋਇਆ ਕਿ ਸੋਲਾਂ ਮਾਰਚ ਨੂੰ ਅਦਾਲਤ ਨੇ ਸੱਦਿਆ ਹੋਇਆ ਤੇ ਮੈਂ ਤਾਂ ਅਦਾਲਤ ਦੇ ਵਿੱਚ ਜਾਵਾਂਗਾ, ਇਸ ਕਰਕੇ ਉਰੇ ਅੱਜ ਉਹ ਈਡੀ ਦੇ ਸਾਹਮਣੇ ਪੇਸ਼ ਨਹੀਂ ਹੋਏ।
ਜੀ। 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 ਜੀ, ਧੰਨਵਾਦ ਜੀ। ਇਹ ਸਨ ਸਾਡੇ ਸੀਨੀਅਰ ਐਡੀਟਰ Jaspal Singh ਜੀ Dhillon, ਜਿਨ੍ਹਾਂ ਨੇ ਵੱਖੋ ਵੱਖਰੇ ਮੁੱਦੇ ਤੇ ਖੁੱਲ੍ਹ ਕੇ ਜਿਹੜੀ ਚਰਚਾ ਕੀਤੀ ਹੈ। ਜਲਦ ਨਵਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।